ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 9 ਜੂਨ 2025, ਦਿਨ ਸੋਮਵਾਰ ਤੇ ਪਿੰਡ ਬਘੌਰ, ਡਾਕਖਾਨਾ ਮਾਣਕੀ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦੇ ਬੋਲ ਰਿਹਾ ਵੀਰ। ਸੋ ਵੈਸੇ ਤਾਂ ਤੁਸੀਂ ਸਮਝ ਗਏ ਹੋਵੋਗੇ ਹੋ ਤੇ ਪਿੰਡ ਬਘੌਰ ਆਪਣੇ ਬੱਸ ਸਟੈਂਡ ਦੇ ਨੇੜੇ, ਜਿੱਥੇ ਸਾਡੇ ਪਿੰਡ ਦੇ ਸ਼ਹੀਦ ਭਾਈ ਪ੍ਰਗਟ ਸਿੰਘ ਦਾ ਯਾਦਗਾਰੀ ਗੇਟ ਬਣਿਆ ਹੋਇਆ, ਇਹਦੇ ਛਿਪਦੇ ਪਾਸੇ ਸਰਦਾਰ ਜਗਰੂਪ ਸਿੰਘ ਤੇ ਸਰਦਾਰ ਜਗਦੀਪ ਸਿੰਘ ਜੱਗੀ, ਇਹਨਾਂ ਵੀਰਾਂ ਦੀਆਂ ਆਹ ਦੋ ਮੋਟਰਾਂ ਨੇ। ਇਹ ਵੀਰਾਂ ਨੇ ਇੱਕ ਆਹ ਮੋਟਰ ਚੱਲਦੀ ਆ, ਤੁਸੀਂ ਦੇਖ ਹੀ ਲਈ ਹੋਣੀ ਆ, ਤੇ ਦੂਜੀ ਮੋਟਰ ਆ ਛਿਪਦੇ ਪਾਸੇ ਆ, ਇਹ ਵੀ ਮੋਟਰ ਚੱਲ ਰਹੀ ਆ। ਇਸ ਵੀਰ ਨੇ, ਜਗਰੂਪ ਸਿੰਘ ਨੇ ਆਪਣੀ ਅਗਲੀ ਫਸਲ ਵਾਸਤੇ ਸੱਤ ਕਿਆਰੀਆਂ ਪਨੀਰੀ ਨੇ ਬੀਜੀਆਂ ਸੀਗੀਆਂ, ਵੱਖਰੀਆਂ ਵੱਖਰੀਆਂ ਵੈਰਾਈਟੀਆਂ ਤੇ ਵਕਫੇ ਨਾਲ ਬੀਜੀਆਂ ਸੀਗੀਆਂ। ਤੇ ਜਿਸ ਤਰ੍ਹਾਂ ਆਪਣੇ ਹਰ ਕਿਸਾਨ ਨੂੰ ਆਪਣੀ ਖੇਤੀ ਨਾਲ, ਆਪਣੀ ਫਸਲ ਨਾਲ ਪਿਆਰ ਹੁੰਦਾ, ਸੋ ਇਹਨਾਂ ਦੇ ਤਕਰੀਬਨ 50 ਕਿੱਲਿਆਂ ਦੀ ਪਨੀਰੀ ਸੀ। ਆਹ ਦੇਖੋ, ਸੱਤ ਕਿਆਰੀਆਂ, ਵੱਖਰੀਆਂ ਵੱਖਰੀਆਂ ਵੈਰਾਈਟੀਆਂ, ਵੱਖਰੇ ਵੱਖਰੇ ਵਕਫੇ ਨਾਲ ਵੀ ਸਟੈਪ ਬਾਈ ਸਟੈਪ ਲਾ ਸਕੀਏ। ਇਸ ਤੋਂ ਬਾਅਦ ਇੱਥੇ ਹੀ ਬਸ ਨਹੀਂ, ਤਕਰੀਬਨ ਇਹਨਾਂ ਦੀ 50 ਕਿੱਲਿਆਂ ਦੀ ਪਨੀਰੀ ਸੀ। ਤੇ ਇਸ ਤੋਂ ਬਾਅਦ ਇਸੇ ਪਰਿਵਾਰ ਚੋਂ ਇਹ ਸਰਪੰਚਾਂ ਦਾ ਲਾਣਾ ਪਿੰਡ ਬਘੌਰ ਦਾ, ਤੇ ਪਿੱਛੇ ਮੋਟਰ ਸਰਦਾਰ ਨਾਜਰ ਸਿੰਘ, ਸਰਦਾਰ ਗੁਰਮੁਖ ਸਿੰਘ ਤੇ ਪਿਤਾ ਸਰਦਾਰ ਕਰਤਾਰ ਸਿੰਘ ਚੌਧਰੀ, ਉਹਨਾਂ ਤੋਂ ਪਿੱਛੇ ਮੋਟਰ ਆ ਸਰਦਾਰ ਨੇਤਰ ਸਿੰਘ ਤੇ ਉਹਨਾਂ ਦਾ ਬੇਟਾ ਲਖਵੀਰ ਸਿੰਘ। ਲਖਵੀਰ ਸਿੰਘ ਦੀ ਤਕਰੀਬਨ 20 ਕਿੱਲਿਆਂ ਦੀ ਪਨੀਰੀ ਸੀ ਤੇ ਨਾਜਰ ਸਿੰਘ, ਗੁਰਮੁਖ ਸਿੰਘ ਉਹਨਾਂ ਦੀ 30 ਕਿੱਲਿਆਂ ਦੀ ਪਨੀਰੀ ਸੀ। ਤੇ ਇਹਨਾਂ ਵੀਰਾਂ ਦੀ, ਜਗਰੂਪ ਸਿੰਘ ਜੂਪਾ ਤੇ ਜਗਦੀਪ ਸਿੰਘ ਜੱਗੀ, ਇਹਨਾਂ ਦੀ 50 ਕਿੱਲਿਆਂ ਦੀ ਪਨੀਰੀ ਸੀ, ਜੋ ਕੱਲ੍ਹ ਤੜਕੇ ਕਿਸੇ ਬੇਵਕੂਫ ਨੇ ਤੇ ਇਹਦੇ ਤੇ ਸਪਰੇਅ ਕਰਤੀ। ਤਕਰੀਬਨ ਇਹ ਲਗਭਗ 100 ਕਿੱਲਿਆਂ ਦੀ ਪਨੀਰੀ ਸਪਰੇਅ ਕਰਕੇ ਬਰਬਾਦ ਕਰਤੀ। ਦੇਖੋ, ਇੱਕ ਜ਼ਿਮੀਂਦਾਰ ਹੋਣ ਦੇ ਨਾਤੇ ਅਸੀਂ ਕੀਤਾ ਵੀ ਚਾਹੇ ਕਿਸੇ ਜ਼ਿਮੀਂਦਾਰ ਨੇ ਕਰਵਾਇਆ ਹੋਵੇ ਤੇ ਮਾਸਟਰਮਾਈਂਡ ਤਾਂ ਕੋਈ ਜ਼ਿਮੀਂਦਾਰ ਆ, ਚਾਹੇ ਕਿਸੇ ਰਾਹੀਂ ਕਰਵਾਤਾ, ਬੜੀ ਮੰਦਭਾਗੀ ਘਟਨਾ। ਸੋ ਇਹਦੀ ਵੱਧ ਤੋਂ ਵੱਧ ਜਿੰਨੀ ਨਿੰਦਾ ਹੋ ਸਕੇ ਹੋਣੀ ਚਾਹੀਦੀ ਆ। ਬਾਕੀ ਮੈਂ ਆਪਣੇ ਕਿਸਾਨ ਵੀਰਾਂ ਨੂੰ, ਕਿਸਾਨ ਭਰਾਵਾਂ ਨੂੰ ਇਹ ਵੀਡੀਓ ਇਸ ਕਰਕੇ ਪਾ ਰਿਹਾ ਭਾਈ, ਕਿਉਂਕਿ ਹਰ ਪਿੰਡ ਵਿੱਚ ਇਹੋ ਜਿਹੇ ਇੱਕ ਦੋ ਮੈਂਬਰ ਹੁੰਦੇ ਨੇ, ਹੋ ਸਕਦੇ ਨੇ।